ਜੇ ਤੁਹਾਡੇ ਕੋਲ ਕੋਈ ਆਪਣਾ ਘਰ ਬੰਦ ਪਿਆ ਹੈ ਜਾਂ ਤੁਹਾਡੇ ਕੋਲ ਕੋਈ ਇੱਕ ਕਮਰਾ ਜਾਂ ਦੋ ਕਮਰੇ ਫਾਲਤੂ ਨੇ, ਤੇ ਆਪਾਂ ਉਸ ਤੋਂ ਅੱਛੀ ਇਨਕਮ ਬਣਾ ਸਕਦੇ ਹਾਂ। ਅੱਜ ਆਪਾਂ ਇਸ ਨੂੰ ਡਿਟੇਲ ਵਿੱਚ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਸਾਡੇ ਕੋਲ ਪਹਿਲਾ ਪੁਆਇੰਟ ਹੈ ਪੇਇੰਗ ਗੈਸਟ। ਇਹ ਬੜਾ ਹੀ ਕਾਮਨ ਪੁਆਇੰਟ ਆ, ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਆਲਰੇਡੀ ਯੂਜ਼ ਕਰ ਰਹੇ ਹੋਣਗੇ, ਪਰ ਫਿਰ ਵੀ ਮੈਂ ਇਸ ਨੂੰ ਆਪਣੇ ਪੁਆਇੰਟਰਸ ਦੇ ਵਿੱਚ ਰੱਖਿਆ ਹੋਇਆ ਤਾਂ ਕਿ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਸਕੇ। ਪੇਇੰਗ ਗੈਸਟ ਵਿੱਚ ਤੁਸੀਂ ਆਪਣਾ ਜੋ ਵੀ ਤੁਹਾਡਾ ਕੋਈ ਐਕਸਟਰਾ ਘਰ ਪਿਆ ਜਾਂ ਕਮਰੇ ਨੇ, ਉਹ ਤੁਸੀਂ ਕਿਸੇ ਨਾ ਕਿਸੇ ਨੂੰ ਰੈਂਟ ਤੇ ਦੇ ਸਕਦੇ ਹੋ, ਜਿਹਦੇ ਵਿੱਚ ਤੁਸੀਂ ਦੋ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਤੱਕ ਦੀ ਇਨਕਮ ਜਨਰੇਟ ਕਰ ਸਕਦੇ ਹੋ। ਉਸ ਦੇ ਵਿੱਚ ਤੁਸੀਂ ਜੇ ਤੁਸੀਂ ਫੂਡ ਪ੍ਰੋਵਾਈਡ ਕਰਦੇ ਹੋ ਜਾਂ ਕੁਝ ਐਕਸਟਰਾ ਸਰਵਿਸਿਜ਼ ਪ੍ਰੋਵਾਈਡ ਕਰਦੇ ਹੋ, ਤੁਸੀਂ ਕੱਪੜਿਆਂ ਦੀ ਵਾਸ਼ਿੰਗ ਐਡ ਕਰਦੇ ਹੋ ਜਾਂ ਕੁਝ ਹੋਰ ਵੀ ਐਡ ਕਰਦੇ ਹੋ, ਤੇ ਤੁਹਾਨੂੰ ਉਸ ਦੇ ਐਕਸਟਰਾ ਪੈਸੇ ਵੀ ਮਿਲ ਸਕਦੇ ਹਨ। ਸਾਡਾ ਅਗਲਾ ਪੁਆਇੰਟ ਹੈ ਵਕੇਸ਼ਨ ਰੈਂਟਲ। ਜੇ ਤੁਹਾਡੇ ਕੋਲ ਕੋਈ ਪਿੰਡ ਦੇ ਵਿੱਚ ਘਰ ਹੈ ਜਾਂ ਤੁਹਾਡਾ ਕੋਈ ਟੂਰਿਸਟ ਪਲੇਸ ਦੇ ਕੋਲੇ ਘਰ ਆ, ਤੇ ਇਹ ਇੱਕ ਬਹੁਤ ਹੀ ਵਧੀਆ ਆਪਸ਼ਨ ਆ ਜਿਹਨੂੰ ਤੁਸੀਂ ਪਰ ਡੇ, ਹਰ ਇੱਕ ਦਿਨ ਦੇ ਬੇਸਿਸ ਦੇ ਉੱਪਰ ਤੁਸੀਂ ਰੈਂਟ ਆਊਟ ਕਰ ਸਕਦੇ ਹੋ। ਇਹਨਾਂ ਨੂੰ ਰਜਿਸਟਰ ਕਰਨ ਵਾਸਤੇ ਬਹੁਤ ਸਾਰੀਆਂ ਸਾਈਟਸ ਨੇ, Airbnb, Oyo, M M T, Goibibo, G M B ਅਤੇ ਹੋਰ ਬਹੁਤ ਸਾਰੀਆਂ ਸਾਈਟਸ ਨੇ। ਇਹਨਾਂ ਸਾਈਟਸ ਦੇ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਾਂਗਾ ਤਾਂ ਕਿ ਤੁਸੀਂ ਈਜ਼ੀਲੀ ਸਾਈਟਸ ਨੂੰ ਵਿਜ਼ਿਟ ਕਰਕੇ ਆਪਣੇ ਆਪ ਨੂੰ ਰਜਿਸਟਰ ਕਰ ਸਕੋ। ਅੱਜ ਕੱਲ੍ਹ ਟੂਰਿਸਟ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਕਿ ਆਪਾਂ ਪਿੰਡਾਂ 'ਚ ਜਾਈਏ, ਆਪਾਂ ਪਿੰਡਾਂ ਦੇ ਕਲਚਰ ਨੂੰ ਦੇਖੀਏ, ਉੱਥੇ ਕਿਵੇਂ ਦਾ ਇਨਵਾਇਰਮੈਂਟ ਆ, ਇੱਕ ਫਰੈਸ਼ ਏਅਰ ਆ, ਉਹਦਾ ਮਜ਼ਾ ਲੈਣ ਲਈ ਉਹ ਪਿੰਡਾਂ ਦੇ ਵਿੱਚ ਘਰਾਂ ਨੂੰ ਬੁੱਕ ਕਰਦੇ ਆ। ਤੁਸੀਂ ਆਪਣੇ ਪਿੰਡ ਦਾ ਕਲਚਰ, ਆਪਣੇ ਪੁਰਾਣੇ ਕਲਚਰ, ਜਿਵੇਂ ਸਾਡੇ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਮਧਾਣੀਆਂ ਹੋ ਗਈਆਂ, ਪੱਖੀਆਂ ਹੋ ਗਈਆਂ, ਸੰਦੂਖੜੀਆਂ ਹੋ ਗਈਆਂ, ਆਪਾਂ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਕਿਤੇ ਨਾ ਕਿਤੇ ਸਜਾ ਕੇ ਰੱਖੀਏ, ਇਹਨਾਂ ਦੀਆਂ ਫੋਟੋ ਕਲਿੱਕ ਕਰਕੇ ਆਪਾਂ ਵੈਬਸਾਈਟ ਦੇ ਉੱਪਰ ਅਪਲੋਡ ਕਰੀਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਕੋਲ ਇਹ ਚੀਜ਼ਾਂ ਜਿਹੜੀਆਂ ਅਸੀਂ ਵਿਰਸਾ ਆਪਣਾ ਸੰਭਾਲ ਕੇ ਰੱਖਿਆ ਹੋਇਆ ਔਰ ਇਹ ਵਿਰਸਾ ਲੋਕੀ ਦੇਖਣ ਲਈ ਦੂਰ ਤੋਂ ਦੂਰ ਬੁੱਕ ਕਰਾ ਕੇ ਤੁਹਾਡੇ ਕੋਲ ਪਹੁੰਚ ਸਕਣ। ਸਾਡਾ ਅਗਲਾ ਪੁਆਇੰਟ ਹੈ ਇਵੈਂਟ ਹੋਸਟਿੰਗ। ਅਸੀਂ ਇਵੈਂਟ ਹੋਸਟਿੰਗ ਦੇ ਵਿੱਚ ਆਪਣੇ ਘਰ ਨੂੰ, ਆਪਣੀ ਖਾਲੀ ਪਈ ਜਗ੍ਹਾ ਨੂੰ ਜਾਂ ਆਪਣੇ ਫਾਰਮ ਹਾਊਸ ਨੂੰ, ਕਿਸੇ ਵੀ ਚੀਜ਼ ਨੂੰ ਆਪਾਂ ਰੈਂਟ ਆਊਟ ਕਰ ਸਕਦੇ ਹਾਂ ਇੱਕ ਸਪੈਸੀਫਿਕ ਇਵੈਂਟ ਦੇ ਲਈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਰਿਜ ਪੈਲੇਸ ਜਾਂ ਹੋਟਲ ਬੁਕਿੰਗ ਕਰਾਉਣ ਲਈ ਸਾਨੂੰ ਬਹੁਤ ਸਾਰੇ ਪੈਸੇ ਲੱਗਦੇ ਹਨ ਔਰ ਮੈਰਿਜ ਪੈਲੇਸ ਜਾਂ ਇੱਕ ਹੋਟਲ ਦੀ ਬੁਕਿੰਗ ਦੇ ਕੰਪੈਰੀਜ਼ਨ ਦੇ ਵਿੱਚ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਤੁਸੀਂ ਇੱਕ ਇਵੈਂਟ ਆਪਣੇ ਘਰ ਦੇ ਵਿੱਚ ਪਲਾਨ ਕਰੋ ਤਾਂ ਕਿ ਲੋਕ ਤੁਹਾਡੇ ਇਸ ਚੀਜ਼ ਨੂੰ ਪਸੰਦ ਕਰਨ ਔਰ ਤੁਸੀਂ ਅੱਗੇ ਤੋਂ ਇਸ ਚੀਜ਼ ਤੋਂ ਪੈਸੇ ਵੀ ਕਮਾ ਸਕੋ। ਸਾਡੇ ਕੋਲ ਅਗਲਾ ਪੁਆਇੰਟ ਹੈ ਐਜੂਕੇਸ਼ਨ ਪਲੇਸ। ਜੇਕਰ ਤੁਹਾਡੇ ਕੋਲ ਇੱਕ ਵੱਡਾ ਹਾਲ ਖਾਲੀ ਹੈ ਜਾਂ ਬਹੁਤ ਸਾਰੇ ਕਮਰੇ ਖਾਲੀ ਨੇ, ਆਪਾਂ ਇਹਨਾਂ ਨੂੰ ਕਿਸੇ ਨਾ ਕਿਸੇ ਇੰਸਟੀਚਿਊਟ ਨੂੰ ਕਿਰਾਏ ਤੇ ਦੇ ਸਕਦੇ ਹਾਂ, ਜਿਵੇਂ ਕਿ ਟ੍ਰੇਨਿੰਗ ਇੰਸਟੀਚਿਊਟ, ਕ੍ਰੈਚ ਜਾਂ ਫਿਰ ਪ੍ਰੀ ਨਰਸਰੀ ਸਕੂਲ। ਇਹਨਾਂ ਤੋਂ ਤੁਸੀਂ ਮੰਥਲੀ ਫਿਕਸਡ ਇਨਕਮ ਕਮਾ ਸਕਦੇ ਹੋ। ਜਿਹੜੇ ਆਈਡੀਆਜ਼ ਮੈਂ ਤੁਹਾਡੇ ਨਾਲ ਰੈਂਟਲ ਇਨਕਮ ਲਈ ਸ਼ੇਅਰ ਕੀਤੇ ਨੇ, ਜੇ ਤੁਸੀਂ ਇਹਨਾਂ ਨੂੰ ਬੜੇ ਸੀਰੀਅਸ ਤਰੀਕੇ ਨਾਲ ਕਰਦੇ ਹੋ ਤਾਂ ਤੁਸੀਂ ਇੱਕ ਤਰ੍ਹਾਂ ਦਾ ਐਂਟਰਪ੍ਰੈਨਿਓਰ ਬਣ ਜਾਓਗੇ। ਹੁਣ ਅਸੀਂ ਗੱਲ ਕਰਦੇ ਹਾਂ ਕਿ ਆਪਣਾ ਘਰ ਅਸੀਂ ਕਿਹੜੇ-ਕਿਹੜੇ ਬਿਜ਼ਨਸ ਸਟਾਰਟਅਪ ਲਈ ਵਰਤ ਸਕਦੇ ਹਾਂ। ਆਪਣਾ ਪਹਿਲਾ ਬਿਜ਼ਨਸ ਆਈਡੀਆ ਹੈ ਓਲਡ ਏਜ ਹੋਮ।
ਜਿਵੇਂ ਕਿ ਬਹੁਤ ਸਾਰੇ ਲੋਕ ਨੇ ਆਪਣੇ ਸ਼ਹਿਰ ਤੋਂ, ਆਪਣੇ ਪਿੰਡ ਤੋਂ ਬਾਹਰ ਜਾ ਕੇ ਬਿਜ਼ਨਸ ਕਰਦੇ ਨੇ ਜਾਂ ਨੌਕਰੀਆਂ ਕਰਦੇ ਨੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਣੇ ਪੇਰੈਂਟਸ ਦੀ ਦੇਖਭਾਲ ਕਰ ਸਕਣ। ਔਰ ਇਹ ਅੱਜਕੱਲ੍ਹ ਬਹੁਤ ਹੀ ਟ੍ਰੈਂਡ ਦੇ ਵਿੱਚ ਹੈ। ਤੁਸੀਂ ਕਰ ਸਕਦੇ ਹੋ ਆਪਣੇ ਕਮਰੇ ਨੂੰ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ, ਏ ਸੀ ਲਗਾ ਕੇ ਔਰ ਇੱਕ ਮਿਨੀਮਮ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਇੱਕ ਬਜ਼ੁਰਗ ਦੇ ਤੁਸੀਂ ਪੇਮੈਂਟ ਜਿਹੜੀ ਆ ਉਹ ਲੈ ਸਕਦੇ ਹੋ ਉਹਨਾਂ ਦੇ ਵਾਰਸਾਂ ਤੋਂ। ਸਾਡਾ ਦੂਸਰਾ ਬਿਜ਼ਨਸ ਆਈਡੀਆ ਹੈ ਪੈਟ ਸਿਟਿੰਗ। ਬਹੁਤ ਸਾਰੇ ਲੋਕ ਆਪਣੀ ਰੂਟੀਨ ਲਾਈਫ 'ਚ ਬਿਜ਼ੀ ਨੇ ਔਰ ਕਈ ਵਾਰ ਸਾਨੂੰ ਇਹੋ ਜਿਹੀ ਜਗ੍ਹਾ 'ਤੇ ਜਾਣਾ ਪੈਂਦਾ ਜਿੱਥੇ ਅਸੀਂ ਪੈਟਸ ਨੂੰ ਨਾਲ ਨਹੀਂ ਲੈ ਕੇ ਜਾ ਸਕਦੇ। ਅਸੀਂ ਪੈਟਸ ਦੀ ਸੰਭਾਲ, ਜਿਵੇਂ ਕਿ ਉਹਨਾਂ ਦੇ ਡੌਗਸ ਨੇ, ਉਹਨਾਂ ਦੀਆਂ ਕੈਟਸ ਨੇ ਜਾਂ ਹੋਰ ਵੀ ਪੈਟਸ ਨੇ, ਉਹਨਾਂ ਨੂੰ ਰੱਖ ਕੇ ਆਪਾਂ ਅੱਛੀ ਖਾਸੀ ਇਨਕਮ ਇੱਥੋਂ ਜਨਰੇਟ ਕਰ ਸਕਦੇ ਹਾਂ। ਸਾਡਾ ਤੀਸਰਾ ਬਿਜ਼ਨਸ ਆਈਡੀਆ ਹੈ ਹੋਸਟਲ। ਜੇਕਰ ਤੁਸੀਂ ਕਿਸੇ ਹੋਸਟਲ ਜਾਂ ਯੂਨੀਵਰਸਿਟੀ ਦੇ ਕੋਲ ਰਹਿੰਦੇ ਹੋ ਤੇ ਤੁਸੀਂ ਆਪਣੇ ਘਰ ਨੂੰ ਇੱਕ ਹੋਸਟਲ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਹੈਗੀ ਜਗ੍ਹਾ ਤੇ ਤੁਸੀਂ ਇੱਕ ਬਿਲਡਿੰਗ ਨੂੰ ਰੈਂਟ ਤੇ ਵੀ ਲੈ ਸਕਦੇ ਹੋ। ਰੈਂਟ ਤੇ ਲੈ ਕੇ ਉਹਨੂੰ ਹੋਸਟਲ ਬਣਾ ਕੇ ਤੁਸੀਂ ਵਿਦਿਆਰਥੀਆਂ ਨੂੰ, ਤੁਸੀਂ ਟੀਚਰਾਂ ਨੂੰ ਉਹਨੂੰ ਰੈਂਟ ਤੇ ਕਰ ਸਕਦੇ ਹੋ। ਇਸ ਦੇ ਨਾਲ ਨਾਲ ਜਿਵੇਂ ਅਸੀਂ ਪਹਿਲਾਂ ਡਿਸਕਸ ਕਰਿਆ ਕਿ ਤੁਸੀਂ ਨਾਲ ਨਾਲ ਫੂਡ ਵੀ ਪ੍ਰੋਵਾਈਡ ਕਰ ਸਕਦੇ ਹੋ, ਹੋਰ ਸੁਵਿਧਾ ਵੀ ਦੇ ਸਕਦੇ ਹੋ, ਤਾਂ ਕਿ ਤੁਹਾਡਾ ਜਿਹੜਾ ਹੋਸਟਲ ਉਹ ਕਦੀ ਵੀ ਖਾਲੀ ਨਾ ਹੋਵੇ ਔਰ ਲੋਕ ਹਮੇਸ਼ਾ ਇਸ ਡਿਮਾਂਡ 'ਚ ਰਹਿਣ ਕਿ ਕਦੋਂ ਤੁਹਾਡਾ ਜਿਹੜਾ ਹੋਸਟਲ ਖਾਲੀ ਹੋਏਗਾ ਤੇ ਤੁਸੀਂ ਉਸ ਨੂੰ ਦੁਬਾਰਾ ਤੋਂ ਰੈਂਟ ਆਊਟ ਕਰ ਸਕਦੇ ਹੋ। ਸਾਡਾ ਅਗਲਾ ਬਿਜ਼ਨਸ ਆਈਡੀਆ ਹੈ ਫਿਲਮ ਸਿਟੀ। ਜੇ ਤੁਹਾਡੇ ਕੋਲ ਜਗ੍ਹਾ ਖਾਲੀ ਹੈ, ਤੁਹਾਡੇ ਕੋਲ ਟ੍ਰੈਡੀਸ਼ਨਲ ਘਰ ਨੇ ਜਾਂ ਬਹੁਤ ਪੁਰਾਣੇ ਘਰ ਬਣੇ ਨੇ ਜਾਂ ਬਹੁਤ ਹੀ ਮਾਡਰਨ ਘਰ ਬਣੇ ਨੇ, ਅੱਜ ਕੱਲ੍ਹ ਟੀ ਵੀ ਸ਼ੋਅ ਵਾਲੇ ਤੇ ਸ਼ਾਰਟ ਫਿਲਮਾਂ ਵਾਲੇ ਇਹਨਾਂ ਘਰਾਂ ਨੂੰ ਕਿਰਾਏ ਤੇ ਲੈ ਲੈਂਦੇ ਨੇ, ਜੋ ਕਿ ਲੰਬੇ ਸਮੇਂ ਲਈ ਰਹਿੰਦੇ ਨੇ, ਜਿੱਥੇ ਤੁਹਾਡੇ ਕੋਲ ਸ਼ੋਅ ਚੱਲਦੇ ਰਹਿੰਦੇ ਨੇ। ਤੁਸੀਂ ਇਹਨਾਂ ਤੋਂ ਇੱਕ ਰੈਗੂਲਰ ਇਨਕਮ ਬਣਾ ਸਕਦੇ ਹੋ। ਅੱਜ ਅਸੀਂ ਰੈਂਟਲ ਇਨਕਮ ਤੇ ਬਿਜ਼ਨਸ ਆਈਡੀਆ ਤੋਂ ਕਿਵੇਂ ਪੈਸੇ ਕਮਾ ਸਕਦੇ ਹਾਂ, ਅਸੀਂ ਤੁਹਾਨੂੰ ਡਿਟੇਲ 'ਚ ਡਿਸਕਸ ਕੀਤਾ। ਇਹ ਤਾਂ ਹੋਏਗਾ ਜੇ ਤੁਸੀਂ ਇਹਨਾਂ ਨੂੰ ਰੀਅਲ ਟਾਈਮ, ਰੀਅਲ ਲਾਈਫ ਦੇ ਵਿੱਚ ਇੰਪਲੀਮੈਂਟ ਕਰੋਗੇ। ਜੇ ਤੁਸੀਂ ਵੀਡੀਓ ਨੂੰ ਸੁਣ ਕੇ ਅਗਲੇ ਦਿਨ ਇੰਪਲੀਮੈਂਟੇਸ਼ਨ 'ਚ ਨਹੀਂ ਜਾਓਗੇ ਤਾਂ ਤੁਸੀਂ ਕਦੀ ਨਹੀਂ ਕਰ ਸਕਦੇ। ਮੈਂ ਤਾਂ ਇਹ ਕਹੂੰਗਾ ਕਿ ਇਹਨਾਂ ਨੂੰ ਅੱਜ ਤੋਂ ਹੀ ਭਾਵੇਂ ਛੋਟਾ ਸ਼ੁਰੂ ਕਰੋ, ਕੁਛ ਨਾ ਕੁਛ ਜ਼ਰੂਰ ਸ਼ੁਰੂ ਕਰੋ ਤਾਂ ਕਿ ਇਸ ਵੀਡੀਓ ਦਾ ਤੁਸੀਂ ਫਾਇਦਾ ਲੈ ਸਕੋ। ਇਸ ਦੇ ਨਾਲ ਨਾਲ ਜੇ ਤੁਹਾਡੇ ਮਾਈਂਡ 'ਚ ਕੁਛ ਹੋਰ ਆਈਡੀਆਜ਼ ਨੇ ਜਿੱਥੇ ਲੱਗਦਾ ਤੁਹਾਨੂੰ ਕਿ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਹੈ, ਮੈਨੂੰ ਉਹ ਚੀਜ਼ਾਂ ਕਮੈਂਟ ਬਾਕਸ 'ਚ ਲਿਖ ਕੇ ਭੇਜੋ ਤਾਂ ਕਿ ਮੈਂ ਉਹਨਾਂ ਤੇ ਚੰਗੀ ਤਰ੍ਹਾਂ ਰਿਸਰਚ ਕਰਕੇ, ਸਟੱਡੀ ਕਰਕੇ ਤੁਹਾਡੇ ਰੂਬਰੂ ਨਵੀਂ ਇੱਕ ਵੀਡੀਓ ਬਣਾ ਸਕਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal.